ਵੱਡੇ ਘੰਟਾ ਘਰ ਦਾ ਜੇ ਆਪਾਂ ਕਹਿ ਦਈਏ ਪੁੱਤਰ ਦੇ ਰੂਪ ਵਿੱਚ ਉਸਾਰ ਦਿੱਤਾ ਗਿਆ। ਸੀਬੀਆ ਸਾਹਿਬ, ਕਿਵੇਂ ਦੇਖਦੇ ਹੋ, ਕਿਵੇਂ ਸੋਚ ਹੋਈ?
ਔਰ ਅਸੀਂ ਕੋਸ਼ਿਸ਼ ਕੀਤੀ ਵੀ ਜਿਹੜਾ ਪਹਿਲਾਂ ਅਸੀਂ ਇੱਥੇ ਜੋ ਚੀਜ਼ ਬਣਾਈਏ, ਉਹ ਸਾਡੇ ਸੰਗਰੂਰ ਦੀ ਵਿਰਾਸਤ ਦੇ ਨਾਲ ਉਹਦਾ ਤਾਲੁਕ ਹੋਣਾ ਚਾਹੀਦਾ ਹੈ। ਵੀਡੀਓਗ੍ਰਾਫੀ ਹੁੰਦੀ ਹੈ, ਉਹ ਕਲੌਕ ਟਾਵਰ ਦੀ ਹੁੰਦੀ ਹੈ। ਭਾਵੇਂ ਹੁਣ ਪਿੱਛੇ ਜੇ ਮੂਵੀ ਵੀ ਆਈ ਹੈ ਚਮਕੀਲਾ, ਤੁਸੀਂ ਦੇਖਿਆ ਵੀ ਪਹਿਲਾ ਸੀਨ ਉਹ ਜਦੋਂ ਖੁੱਲ੍ਹਦਾ ਹੈ, ਉਹ ਕਲੌਕ ਟਾਵਰ ਤੋਂ ਹੀ ਚੱਲਦੀ ਹੈ। ਸੋ ਸਾਡੀ ਇੱਕ ਸ਼ਹਿਰ ਦੀ ਪਹਿਚਾਣ ਬਣ ਗਿਆ। ਸੋ ਅਸੀਂ ਇਹ ਸੋਚਿਆ ਵੀ ਜਿਹੜਾ ਪਹਿਲਾ ਅਸੀਂ ਸਟਰਕਚਰ ਬਣਾਈਏ ਇੱਥੇ, ਉਹ ਕਲੌਕ ਟਾਵਰ ਹੀ ਹੋਣਾ ਚਾਹੀਦਾ। ਜੋ ਸਭ ਤੋਂ ਵੱਡੀ ਸਾਨੂੰ ਸਫਲਤਾ ਮਿਲੀ, ਜਿਹੜਾ ਰਾਜ ਹਾਈ ਸਕੂਲ ਸੀਗਾ, ਰਾਜ ਹਾਈ ਸਕੂਲ ਦੀ ਬਿਲਡਿੰਗ ਵੀ ਢਾਉਣ ਲੱਗੇ ਸੀਗੇ, ਉਹ ਕੁਦਰਤੀ ਸਾਡੀਆਂ ਸਾਰਿਆਂ ਦੀ ਐਫਰਟਸ ਨਾਲ ਔਰ ਪ੍ਰੈਸ ਕਾਨਫਰੰਸ ਔਰ ਕਵਰੇਜ ਦੇ ਨਾਲ ਉਹ ਹੁਣ ਤੁਸੀਂ ਦੇਖੋ ਵੀ ਉਹ ਬਿਲਡਿੰਗ ਮਹਿਫੂਜ਼ ਹੋ ਗਈ ਹੈ। ਉਹ ਅਗਲੇ ਸੌ ਦੋ ਸੌ ਸਾਲ ਉਹ ਉਹ ਬਿਲਕੁਲ ਨਹੀਂ ਕਿਤੇ ਜਾਏਗੀ।
ਕੋਸਟ ਪੁੱਛ ਰਹੇ ਸੀ ਸਾਰੇ ਕਿ ਕੋਸਟ ਕਿੰਨੀ ਆਈ ਹੈ। ਇਹ ਅਨਮੋਲ ਹੈ, ਇਹਦਾ ਮੁੱਲ ਕੋਈ ਨਹੀਂ ਹੈ। ਵੈਸੇ ਮੁੱਲ ਵੈਸੇ ਵੀ ਨਹੀਂ ਹੈਗਾ ਬਹੁਤਾ, ਲੇਕਿਨ ਇਹ ਅਨਮੋਲ ਚੀਜ਼ ਹੈ। ਔਰ ਇਹ ਜਿਹੜੀ ਕਲੌਕ ਟਾਵਰ ਹੈ, ਇਹ ਸਿਰਫ ਟਾਈਮ ਨਹੀਂ ਦੱਸਦੀ, ਇਹ ਹਿਸਟਰੀ ਦੱਸਦੀ ਹੈ ਸੰਗਰੂਰ ਦੀ, ਇਹ ਜੀਂਦ ਰਿਆਸਤ ਦੀ ਹਿਸਟਰੀ ਦੱਸਦੀ ਹੈ।
ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਅਸੀਂ ਖੜੇ ਹਾਂ ਸੰਗਰੂਰ। ਸੰਗਰੂਰ ਉਹ ਜ਼ਿਲ੍ਹਾ ਜਿਹੜਾ ਕਦੇ ਜੀਂਦ ਦੀ ਰਿਆਸਤ ਰਿਹਾ ਹੈ। ਰਾਜਿਆਂ ਦੇ ਰਾਜ ਵੇਲੇ ਜੀਂਦ ਦੀ ਰਿਆਸਤ, ਅ, ਜੀਂਦ ਦੀ ਰਾਜਧਾਨੀ ਅ, ਸੰਗਰੂਰ ਵਿੱਚ ਰਹੀ। ਉਰੇ ਵਿਰਾਸਤੀ ਜਿਹੜਾ ਸੱਭਿਆਚਾਰ ਪ੍ਰੋਗਰਾਮ ਆ, ਉਹ ਕਿਤੇ ਨਾ ਕਿਤੇ ਖਰਾਬ ਹੁੰਦਾ, ਅਲੋਪ ਹੁੰਦਾ ਜਾ ਰਿਹਾ। ਜਿਹੜੀਆਂ ਵਿਰਾਸਤੀ ਇਮਾਰਤਾਂ ਦੀਆਂ ਅਲੋਪ ਹੁੰਦੇ ਜਾਂਦੇ ਨੇ। ਇੱਕ ਪਹਿਲ ਕਦਮੀ ਕਰਦੇ ਹੋਏ ਸੀਬੀਆ ਸਾਹਿਬ ਨੇ ਇੱਕ ਘੰਟਾ ਘਰ ਦੀ ਉਸਾਰੀ ਕਰੀ ਆ, ਜਿਹੜਾ ਮਿੰਨੀ ਘੰਟਾ ਘਰ ਦੇ ਨਾਂ ਨਾਲ ਜਾਣਿਆ ਜਾ ਰਿਹਾ। ਇਹ ਜਦੋਂ ਲੋਕ ਲੰਘਦੇ ਨੇ ਤਾਂ ਕਿਤੇ ਨਾ ਕਿਤੇ ਉਸ ਵੱਡੇ ਘੰਟਾ ਘਰ ਦਾ ਜੇ ਆਪਾਂ ਕਹਿ ਦਈਏ ਪੁੱਤਰ ਦੇ ਰੂਪ ਵਿੱਚ ਉਸਾਰ ਦਿੱਤਾ ਗਿਆ। ਸੀਬੀਆ ਸਾਹਿਬ, ਕਿਵੇਂ ਦੇਖਦੇ ਹੋ, ਕਿਵੇਂ ਸੋਚ ਹੋਈ ਹੈ?
ਸੋਚ ਸਾਡੇ ਕੋਲੇ ਲੱਕਲੀ ਆ ਜਿਹੜੀ ਦੀਵਾਰ ਸੀਗੀ ਸਾਡੇ ਕੋਲੇ, ਅਸੀਂ ਇਹਨੂੰ ਐਤਕੀ ਮਾਡਰਨਾਈਜ਼ ਕਰ ਰਹੇ ਸੀਗੇ ਔਰ ਅਸੀਂ ਕੋਸ਼ਿਸ਼ ਕੀਤੀ ਵੀ ਜਿਹੜਾ ਪਹਿਲਾਂ ਅਸੀਂ ਇੱਥੇ ਜੋ ਚੀਜ਼ ਬਣਾਈਏ, ਉਹ ਸਾਡੇ ਸੰਗਰੂਰ ਦੀ ਵਿਰਾਸਤ ਦੇ ਨਾਲ ਉਹਦਾ ਤਾਲੁਕ ਹੋਣਾ ਚਾਹੀਦਾ ਹੈ। ਔਰ ਅਸੀਂ ਪਹਿਲਾਂ ਜਿਹੜੀ ਆਪਣੀ ਕੋਈ ਵੀ ਫੰਕਸ਼ਨ ਹੁੰਦਾ, ਤੁਸੀਂ ਦੇਖਦੇ ਹੋ ਕਿ ਪਹਿਲਾਂ ਜਿਹੜਾ ਵੀਡੀਓਗ੍ਰਾਫੀ ਹੁੰਦੀ ਹੈ, ਉਹ ਕਲੌਕ ਟਾਵਰ ਦੀ ਹੁੰਦੀ ਹੈ। ਭਾਵੇਂ ਹੁਣ ਪਿੱਛੇ ਜੇ ਮੂਵੀ ਵੀ ਆਈ ਹੈ ਚਮਕੀਲਾ, ਤੁਸੀਂ ਦੇਖਿਆ ਵੀ ਪਹਿਲਾ ਸੀਨ ਉਹ ਜਦੋਂ ਖੁੱਲ੍ਹਦਾ ਹੈ, ਉਹ ਕਲੌਕ ਟਾਵਰ ਤੋਂ ਹੀ ਚੱਲਦੀ ਹੈ। ਸੋ ਸਾਡੀ ਇੱਕ ਸ਼ਹਿਰ ਦੀ ਪਹਿਚਾਣ ਬਣ ਗਿਆ। ਸੋ ਅਸੀਂ ਇਹ ਸੋਚਿਆ ਵੀ ਜਿਹੜਾ ਪਹਿਲਾ ਅਸੀਂ ਸਟਰਕਚਰ ਬਣਾਈਏ ਇੱਥੇ, ਉਹ ਕਲੌਕ ਟਾਵਰ ਹੀ ਹੋਣਾ ਚਾਹੀਦਾ। ਸੋ ਇਸ ਤੋਂ ਬਾਅਦ ਜਿਹੜਾ ਇੰਨਾ ਪਿਆਰ ਔਰ ਹੰਗਾਰਾ ਮਿਲਿਆ, ਹੁਣ ਲੱਗਦਾ ਕਿ ਸਾਨੂੰ ਹੋਰ ਚੀਜ਼ਾਂ ਕਰਨ ਦੀ ਲੋੜ ਹੈ ਤੇ ਉਹ ਅਸੀਂ ਜ਼ਰੂਰ ਕਰਾਂਗੇ ਕਿ ਜਿਹੜੀਆਂ ਹੋਰ ਕੁਝ ਸਾਡੀਆਂ ਆਈਕੋਨਿਕ, ਫੋਰ ਐਗਜ਼ਾਮਪਲ ਬਾਰਾਦਰੀ ਹੈ ਸਾਡਾ ਜਾਂ ਬਨਾਸਰ ਬਾਗ ਹੈ, ਉਹ ਵੀ ਚੀਜ਼ਾਂ ਸਾਨੂੰ ਹੁਣ ਕਿਤੇ ਨਾ ਕਿਤੇ ਤਿਆਰ ਕਰਨ ਦੀ ਲੋੜ ਹੈਗੀ ਹੈ।
ਸੀਪੀ ਸਾਹਿਬ, ਕਿਵੇਂ ਸੋਚ ਹੋਈ, ਕਿਉਂਕਿ ਸਰਕਾਰ ਵੱਲੋਂ ਕੋਈ ਐਫਰਟ ਨਹੀਂ ਮਿਲਦਾ, ਵਿਰਾਸਤੀ ਜਿਹੜੇ ਇਮਾਰਤਾਂ ਨੇ ਉਹ ਖਤਮ ਹੁੰਦੀਆਂ ਜਾ ਰਹੀਆਂ ਨੇ?
ਬਿਲਕੁਲ ਇਸ ਤਰ੍ਹਾਂ ਹੀ ਹੈ ਜੀ। ਅਸੀਂ ਦੋ ਹਜ਼ਾਰ ਚੌਦਾਂ ਤੋਂ ਕੰਮ ਕਰਦੇ ਆ ਰਹੇ ਹਾਂ ਵਿਰਾਸਤ ਤੇ, ਔਰ ਸਾਨੂੰ ਬਹੁਤ ਘੱਟ ਸਫਲਤਾ ਮਿਲੀ ਹੈ। ਜੋ ਸਭ ਤੋਂ ਵੱਡੀ ਸਾਨੂੰ ਸਫਲਤਾ ਮਿਲੀ, ਜਿਹੜਾ ਰਾਜ ਹਾਈ ਸਕੂਲ ਸੀਗਾ, ਰਾਜ ਹਾਈ ਸਕੂਲ ਦੀ ਬਿਲਡਿੰਗ ਵੀ ਢਾਉਣ ਲੱਗੇ ਸੀਗੇ, ਉਹ ਕੁਦਰਤੀ ਸਾਡੀਆਂ ਸਾਰਿਆਂ ਦੀ ਐਫਰਟਸ ਨਾਲ ਔਰ ਪ੍ਰੈਸ ਕਾਨਫਰੰਸ ਔਰ ਕਵਰੇਜ ਦੇ ਨਾਲ ਉਹ ਹੁਣ ਤੁਸੀਂ ਦੇਖੋ ਵੀ ਉਹ ਬਿਲਡਿੰਗ ਮਹਿਫੂਜ਼ ਹੋ ਗਈ ਹੈ। ਉਹ ਅਗਲੇ ਸੌ ਦੋ ਸੌ ਸਾਲ ਉਹ ਉਹ ਬਿਲਕੁਲ ਨਹੀਂ ਕਿਤੇ ਜਾਏਗੀ। ਪਰ ਹੋਰ ਬਹੁਤ ਬਿਲਡਿੰਗਸ ਦਾ ਬੁਰਾ ਹਾਲ ਹੈ। ਸਾਡੇ ਰਣਬੀਰ ਕਲੱਬ ਦਾ ਬੁਰਾ ਹਾਲ ਹੈ, ਸਾਡੇ ਪਿੱਛੇ ਸਾਡੇ ਸ਼ਾਹੀ ਸਮਾਧਾਂ ਨੇ, ਸ਼ਾਹੀ ਸਮਾਧਾਂ ਦਾ ਬਹੁਤ ਬੁਰਾ ਹਾਲ ਹੈਗਾ। ਸਾਡੀਆਂ ਹਾਈ ਕੋਰਟ ਦੀ, ਜੀਂਦ ਸਟੇਟ ਦੀ ਹਾਈ ਕੋਰਟ ਸੀ, ਇਹਦਾ ਜਿਹੜਾ ਪਟਵਾਰਖਾਨਾ ਸੀਗਾ, ਇਹ ਹੁਣ ਢਹਿਣ ਵਾਲਾ ਬਿਲਕੁਲ।
ਤੁਸੀਂ ਦੱਸਿਆ ਜੀਂਦ ਰਿ- ਰਿਆਸਤ ਦਾ ਉਰੇ ਹਾਈ ਕੋਰਟ ਰਿਹਾ।
ਹਾਈ ਕੋਰਟ ਸੀਗਾ ਜੀ, ਹਾਈ ਕੋਰਟ ਅੰਦਰ ਸੀਗਾ, ਇਹ ਇਹ ਉਹਨਾਂ ਦੇ ਰਿਕਾਰਡ ਰੂਮ ਸੀਗੇ ਸਾਰੇ। ਸੋ ਅਨਫੋਰਚੂਨੇਟ ਪਾਰਟ ਹੈ, ਜਿਹੜੀ ਅੰਦਰ ਦੀ ਬਿਲਡਿੰਗਸ ਨੇ ਸਾਰੀਆਂ, ਜਿੱਥੇ ਹੁਣ ਸਾਡੀ ਕਚਹਿਰੀ ਬਣ ਗਈ ਹੈ, ਉਹ ਸਾਰੀਆਂ ਇਹਨਾਂ ਨੇ ਢਾਹਤੀਆਂ ਨੇ। ਜਿਹੜੀਆਂ ਉਹਦੇ ਉਹਦੇ ਸਿਰਫ ਸਾਡੇ ਕੋਲੇ ਸੈਸ਼ਨ ਹਾਊਸ ਬਚਿਆ, ਜਿਹੜਾ ਪੁਰਾਣਾ ਬਿਲਡਿੰਗ ਹੈ, ਅਦਰਵਾਇਜ਼ ਸਾਰਾ ਹੀ ਜਿਹੜਾ ਵਿਰਾਸਤ ਦਾ ਹਿੱਸਾ ਸਾਰਾ ਢਹਿ ਢਾਹਤਾ ਹੈਗਾ।
ਕੋਈ ਐਦਾਂ ਦਾ ਉਪਰਾਲਾ ਹੋਰ ਵੀ ਕੀਤਾ ਜਾਊਗਾ ਕਿ ਵਿਰਾਸਤੀ ਇਮਾਰਤਾਂ ਜਿਹੜੀਆਂ ਬਚੀ ਜਾਣ, ਅਗਰ ਗੌਰਮੈਂਟ ਤੁਹਾਨੂੰ ਸਾਥ ਦਿੰਦੀ ਹੈ ਤਾਂ?
ਬਿਲਕੁਲ ਜੀ, ਅਸੀਂ ਤਾਂ ਉਹਨਾਂ ਨੂੰ ਐਡਵਾਈਸ ਵੀ ਕਰ ਸਕਦੇ ਹੈਗੇ ਹਾਂ, ਅਸੀਂ ਉਹਨਾਂ ਨੂੰ ਬਲੂ ਪ੍ਰਿੰਟ ਬਣਾ ਕੇ ਦੇ ਸਕਦੇ ਹੈਗੇ ਹਾਂ, ਬੜਾ ਕੋਸਟ ਇਫੈਕਟਿਵ ਕਰਕੇ ਦੇ ਸਕਦੇ ਹਾਂ, ਬਹੁਤ ਕੁਝ ਕਰ ਸਕਦੇ ਹਾਂ। ਪਰ ਸਾਨੂੰ ਹਾਲੇ ਤੱਕ ਦੋ ਹਜ਼ਾਰ ਚੌਦਾਂ ਤੋਂ ਬਾਅਦ ਸਾਨੂੰ ਕਿਸੇ ਨੇ ਕੰਟੈਕਟ ਹੀ ਨਹੀਂ ਕੀਤਾ। ਸੋ ਆਫਟਰ ਆਲ ਸ਼ਹਿਰ, ਅਸੀਂ ਸਟੇਕ ਹੋਲਡਰ ਹੈਗੇ ਹਾਂ ਸ਼ਹਿਰ ਦੇ, ਕਿੰਨੇ ਕੁ ਲੋਕ ਨੇ ਜਿਹੜਾ ਇਸ ਕਿਸਮ ਦੇ ਸ਼ੌਕ ਰੱਖਦੇ ਨੇ। ਸੋ ਮੈਨੂੰ ਲੱਗਦਾ ਕਿ ਸਾਨੂੰ ਜੁਆਇੰਟਲੀ ਐਫਰਟ ਕਰਨ ਦੀ ਲੋੜ ਹੈਗੀ ਹੈ ਬਿਲਕੁਲ, ਔਰ ਜ਼ਰੂਰੀ ਹੈ।
ਅ, ਮੈਂ ਕੈਮਰਾਮੈਨ ਨੂੰ ਕਹੂੰਗਾ ਦਿਖਾਉਣ ਇੱਕ ਤਰ੍ਹਾਂ ਦਾ ਦ੍ਰਿਸ਼। ਇਸ ਵਾਰ ਜਦੋਂ ਲੋਕ ਸਭਾ ਚੋਣਾਂ ਹੋਈਆਂ, ਜਿਹੜੀ ਵੀ ਡਿਬੇਟ ਹੋਈ ਉਹ ਘੰਟਾ ਘਰ ਦੇ ਅੱਗੇ ਹੁੰਦੀ ਰਹੀ। ਉਹ ਸੋਚ ਨੂੰ ਲੈ ਕੇ ਕਿਤੇ ਨਾ ਕਿਤੇ ਸੀਬੀਆਈ ਸਾਹਿਬ ਦੇ ਵੀ ਮਨ 'ਚ ਹੋਇਆ ਵੀ ਐਦਾਂ ਦਾ ਕੋਈ ਵਿਰਾਸਤੀ ਚੀਜ਼ ਅ, ਬਚਾਉਣੀ ਚਾਹੀਦੀ ਹੈ। ਸਾਡੇ ਨਾਲ ਜਦੋਂ ਮਿਸਤਰੀ ਸਾਹਿਬਾਨ ਨੇ ਜਿਹੜੇ ਉਰੇ ਡਰਾਇੰਗ ਜਿਨ੍ਹਾਂ ਨੇ ਕੀਤੀ, ਜਿਨ੍ਹਾਂ ਨੇ ਬਣਾਇਆ, ਐਫਰਟ ਕੀਤੇ। ਬਾਈ ਜੀ, ਕੀ ਨਾਮ?
ਬਲਜੀਤ ਸਿੰਘ ਹੈ ਜੀ।
ਬਲਜੀਤ ਸਿੰਘ, ਕਿੰਨਾ ਕੁ ਔਖਾ ਲੱਗਿਆ ਕਿਉਂਕਿ ਟੈਂਪਰੇਚਰ ਬਹੁਤ ਹਾਈ ਸੀ?
ਔਖਾ ਤਾਂ ਕਾਫੀ ਲੱਗਿਆ ਜੀ, ਗਰਮੀ ਕਰਕੇ ਥੋੜ੍ਹਾ ਜਿਹਾ ਔਖਾ ਲੱਗਿਆ। ਹਾਂਜੀ।
ਸੀਬੀਆਈ ਸਾਹਿਬ ਵੱਲੋਂ ਪੂਰਾ ਮਿਲਦਾ ਰਿਹਾ?
ਪੂਰੇ ਨਾ ਸਹਿਯੋਗ ਪੂਰਾ ਸੀਗਾ ਜੀ। ਇਹਨਾਂ ਨੇ ਜਿਵੇਂ ਆਪਦੀ ਮਰਜ਼ੀ ਨਾਲ ਜਿਵੇਂ ਮਰਜ਼ੀ ਬਣਾਓ ਕਹਿੰਦੇ, ਖੁੱਲ੍ਹੀ ਛੁੱਟੀ ਹੈ ਤੁਹਾਨੂੰ।
ਅਹ ਕਿਵੇਂ ਫਿਰ ਦੇਖਿਆ ਵੀ ਇਦਾਂ ਦੇ ਕਲਰ ਹੋਣੇ ਚਾਹੀਦੇ ਨੇ, ਇਹਨਾਂ ਦੀ ਡਿਜ਼ਾਈਨਿੰਗ ਹੋਣੀ ਚਾਹੀਦੀ ਆ, ਕਿੰਨਾ ਕੁ ਟਾਈਮ ਇਸ ਨੂੰ ਬਣਾਉਣ 'ਚ ਲੱਗਿਆ?
ਬਸ ਡੇਲੀ ਉਸੇ ਦੀ ਅਹ, ਦੇਖ ਕੇ ਜਾ ਆਉਂਦੇ ਸੀ ਉਹਨੂੰ ਜੀ, ਟਾਈਮ ਲਾਉਂਦੇ ਦੇਖ ਕੇ ਵੀ ਕਿਸ ਤਰ੍ਹਾਂ ਇਹਨੂੰ ਲੈ ਕੇ ਆਈਏ ਉਸ ਤਰ੍ਹਾਂ ਸਾਈਜ਼ 'ਚ।
ਕੱਲਾ ਕੱਲਾ ਜਿਵੇਂ ਆਪਾਂ ਕਹਿ ਦਈਏ ਕਿ ਇੱਕ ਥੰਮਲਾ ਦੀ ਉਹ ਟਾਵਰ ਦੀ ਨਕਲ ਕਰਕੇ ਉਦਾਂ ਦਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਇਹ ਹੁਣ ਘੁੰਡ ਚੁਕਾਈ ਦੀ ਅੱਜ ਰਸਮ ਹੋਈ ਸੀ, ਅਹ ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ ਜੋ ਸ਼ਹਿਰ ਵਾਸੀ ਆ ਕੇ ਦੇਖਦੇ ਨੇ?
ਮੈਂ ਮਾਨ ਮਾਨ ਤਾਂ ਪੂਰੀ ਹੋਣਾ ਜੀ, ਜਦੋਂ ਇੰਨਾ ਇੱਜ਼ਤ ਮਿਲਦੀ ਹੈ।
ਹਾਂਜੀ, ਇਸ ਇਹਨਾਂ ਸਾਹਿਬ ਦੀ ਮਿਹਰਬਾਨੀ ਹੈ ਸਾਰੀ ਇਹਨਾਂ ਦੀ।
ਅ, ਸਾਡੇ ਨਾਲ ਸ਼ਹਿਰ ਨਿਵਾਸੀ ਵੀ ਉਰੇ ਮੌਜੂਦ ਨੇ, ਕਰ ਲੈਣੇ ਗੱਲ। ਮਾਤਾ ਜੀ, ਅ, ਕਿਵੇਂ ਲੱਗਦਾ ਇਹ ਵਿਰਾਸਤੀ ਚੀਜ਼ ਦੇਖ ਕੇ?
ਦੇਖੋ ਜੀ, ਮੈਂ ਤਾਂ ਮੇਰੇ ਕੋਲ ਸ਼ਬਦ ਘੱਟ ਪੈ ਰਹੇ ਨੇ, ਮੈਂ ਕਿਸ ਤਰ੍ਹਾਂ ਐਪਰੀਸ਼ੀਏਟ ਕਰਾਂ, ਕਿਉਂਕਿ ਕਲੌਕ ਟਾਵਰ ਜਦੋਂ ਅਸੀਂ ਦੇਖਦੇ ਸੀ ਤੇ ਮਨ 'ਚ ਲੱਗਦਾ ਸੀ ਕਿ ਸ਼ਾਇਦ ਇਹ ਵਿਰਾਸਤ 'ਚੋਂ ਸਭ ਤੋਂ ਬੈਸਟ ਬਿਲਡਿੰਗ ਹੈ, ਛੋਟੀ ਵੀ ਹੈ ਤੇ ਖੂਬਸੂਰਤ ਹੈ। ਤੇ ਉਹਦਾ ਇੱਕ ਛੋਟਾ ਇੱਕ ਨਮੂਨਾ ਬਣਾਇਆ ਉਹਨਾਂ ਨੇ ਇੰਨੀ ਮਿਹਨਤ ਦੇ ਨਾਲ। ਕੋਸਟ ਪੁੱਛ ਰਹੇ ਸੀ ਸਾਰੇ ਕਿ ਕੋਸਟ ਕਿੰਨੀ ਆਈ ਹੈ। ਇਹ ਅਨਮੋਲ ਹੈ, ਇਹਦਾ ਮੁੱਲ ਕੋਈ ਨਹੀਂ ਹੈ। ਵੈਸੇ ਮੁੱਲ ਵੈਸੇ ਵੀ ਨਹੀਂ ਹੈਗਾ ਬਹੁਤਾ, ਲੇਕਿਨ ਇਹ ਅਨਮੋਲ ਚੀਜ਼ ਹੈ। ਔਰ ਇਹ ਜਿਹੜੀ ਕਲੌਕ ਟਾਵਰ ਹੈ, ਇਹ ਸਿਰਫ ਟਾਈਮ ਨਹੀਂ ਦੱਸਦੀ, ਇਹ ਹਿਸਟਰੀ ਦੱਸਦੀ ਹੈ ਸੰਗਰੂਰ ਦੀ, ਇਹ ਜੀਂਦ ਰਿਆਸਤ ਦੀ ਹਿਸਟਰੀ ਦੱਸਦੀ ਹੈ। ਔਰ ਸਰਦਾਰ ਕਰਮਵੀਰ ਸਿੰਘ ਨੂੰ ਸਾਡਾ ਬਹੁਤ ਵੱਡਾ ਇੱਕ ਸਲੂਟ ਹੈ।
ਮਾਤਾ ਜੀ, ਬ- ਸ਼ਹਿਰ ਦੇ ਵਿੱਚ ਵੱਡੇ ਵੱਡੇ ਧਨਾਢ ਲੋਕ ਵੀ ਰਹਿੰਦੇ ਨੇ, ਕਿਤੇ ਨਾ ਕਿਤੇ ਸੀਬੀਏ ਸਾਹਿਬ ਨੇ ਐਫਰਟ ਕਰਿਆ, ਕਿੱਦਾਂ ਦਾ ਮਾਣ ਮਹਿਸੂਸ ਹੋ ਰਿਹਾ?
ਬਹੁਤ ਮਾਣ ਮਹਿਸੂਸ ਹੋ ਰਿਹਾ ਜੀ। ਮੇਰਾ ਖਿਆਲ ਹੈ ਇਹ ਵੀ ਗੁਰੂ ਦੀ ਬਖਸ਼ਿਸ਼ ਹੈ, ਹਰ ਕੋਈ ਇਹ ਉਪਰਾਲਾ ਨਹੀਂ ਕਰ ਸਕਦਾ। ਪੈਸੇ ਨਾਲ ਉਪਰਾਲੇ ਨਹੀਂ ਹੁੰਦੇ, ਇਹ ਉਪਰਾਲੇ ਦਿਲ ਨਾਲ, ਇਹ ਉਪਰਾਲੇ ਮਿਹਨਤ ਦੇ ਨਾਲ, ਇਹ ਉਪਰਾਲੇ ਆਪਣੇ ਇੱਕ ਆਤਮਾ ਤੋਂ ਹੁੰਦੇ ਨੇ ਉਪਰਾਲੇ। ਤਾਂ ਉਹਨਾਂ ਦਾ ਵਿਜ਼ਨ ਸੀਗਾ ਕਿ ਮੈਂ ਬਹੁਤ ਖੂਬਸੂਰਤ ਹੈਰੀਟੇਜ ਵਾਲ ਬਣਾਵਾਂ ਤੇ ਪਰਮਾਤਮਾ ਨੇ ਬਹੁਤ ਕਿਰਪਾ ਕੀਤੀ ਹੈ। ਬੜੀ ਅੱਛੀ ਟੀਮ ਮਿਲੀ ਹੈ, ਜਿੰਨੇ ਮਿਸਤਰੀ ਜਾਂ ਉਹ ਪੇਂਟਰ ਸੀਗੇ, ਸਾਰਿਆਂ ਨੇ ਮਿਲ ਕੇ ਮਿਹਨਤ ਕੀਤੀ ਹੈ। ਔਰ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ ਕਰਨਵੀਰ ਸੀਬੀਆ ਸਾਹਿਬ ਦੇ ਕਿ ਉਹਨਾਂ ਨੇ ਇੰਨੀ ਮਿਹਨਤ ਨਾਲ ਐਡਾ ਖੂਬਸੂਰਤ ਤੋਹਫਾ ਸੰਗਰੂਰ ਵਾਸੀਆਂ ਨੂੰ ਦਿੱਤਾ।
ਅ, ਸਾਡੇ ਨਾਲ ਹੋਰ ਵੀ ਸ਼ਹਿਰ ਨਿਵਾਸੀ ਮੌਜੂਦ ਨੇ। ਬਾਈ ਜੀ, ਕੀ ਨਾਮ?
ਮਨਪ੍ਰੀਤ ਸਿੰਘ।
ਅ, ਕਿਵੇਂ ਲੱਗਦਾ ਇਦਾਂ ਦੇ ਐਫਰਟ ਨੂੰ, ਕਿਵੇਂ ਦੇਖਦੇ ਹੋ?
ਇਹ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਹੈ। ਜਿਵੇਂ ਕਿ ਸੰਗਰੂਰ ਸ਼ਹਿਰ ਇੱਕ ਵਿਰਾਸਤੀ ਸ਼ਹਿਰ ਹੈ ਔਰ ਪਹਿ- ਕਿਸੇ ਸਮੇਂ ਜੀਂਦ ਰਿਆਸਤ ਦੀ ਰਾਜਧਾਨੀ ਵੀ ਰਿਹਾ ਹੈ, ਤੇ ਇਸ ਦੇ ਇਸ ਨੂੰ ਬਹੁਤ ਅਪਗ੍ਰੇਡ ਕਰਨ ਦੇ ਵਿੱਚ ਸਾਡੇ ਸਰਦਾਰ ਕਰਨਵੀਰ ਸਿੰਘ ਜੀ ਸੀਬੀਆ, ਜੋ ਕਿ ਹੈਰੀਟੇਜ ਸੁਸਾਇਟੀ ਦੇ ਦੋ ਹਜ਼ਾਰ ਚੌਦਾਂ ਤੋਂ ਇਸ ਸੰਗਰੂਰ ਸ਼ਹਿਰ ਨੂੰ ਡਿਵੈਲਪ ਕਰਨ ਦੇ ਵਿੱਚ, ਸੰਗਰੂਰ ਸ਼ਹਿਰ ਦੀ ਵਿਰਾਸਤ ਨੂੰ ਸੰਭਾਲਣ ਵਿੱਚ ਬਹੁਤ ਅੱਗੇ ਵੱਧ ਚੜ੍ਹ ਕੇ ਉਪਰਾਲੇ ਕਰ ਰਹੇ ਨੇ। ਇਹਨਾਂ ਉਪਰਾਲਿਆਂ ਦੇ ਤਹਿਤ ਹੀ ਸੀਬੀਆ ਸਾਹਿਬ ਵੱਲੋਂ ਜਿਹੜਾ ਕਿ ਮਿੰਨੀ ਕਲੋਕ ਟਾਵਰ ਹੈ, ਇਹਨੂੰ ਇੱਕ ਬਹੁਤ ਵਧੀਆ ਸਮਾਲ ਰੂਪ ਦੇ ਵਿੱਚ ਅਕਾਲ ਡਿਗਰੀ ਕਾਲਜ ਦੀ ਦੀਵਾਰ ਦੇ ਉੱਪਰ ਸਥਾਪਿਤ ਕੀਤਾ ਗਿਆ ਹੈ, ਜੋ ਜਿਸ ਦੀ ਕਿ ਦਿੱਖ ਇੱਕ ਬਹੁਤ ਹੀ ਅਨਮੋਲ, ਇੱਕ ਮੈਂ ਤਾਂ ਕਹਾਂਗਾ ਕਿ ਅਨਮੋਲ ਰਤਨ ਹੈ। ਸੰਗਰੂਰ ਸ਼ਹਿਰ ਦੇ ਬੱਚੇ, ਹੋਰ ਬਜ਼ੁਰਗ, ਉਹਨਾਂ ਨੂੰ ਇੱਕ ਬਹੁਤ ਚਾਅ ਹੈ। ਉਹ ਆ ਕੇ ਸੈਲਫੀ ਪੁਆਇੰਟ ਦੇ ਤੌਰ ਤੇ ਵੀ ਇਹਨੂੰ ਦੇਖਦੇ ਨੇ, ਆ ਕੇ ਪਿਕਚਰਸ ਵੀ ਦੇਖਦੇ ਨੇ ਔਰ ਦੋ- ਲੋਕ ਬਾਹਰੋਂ ਬਾਹਰੋਂ ਵੀ ਇਹਨਾਂ ਨੂੰ ਦੇਖਣ ਆ ਰਹੇ ਨੇ। ਔਰ ਮੈਂ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ, ਜਿਵੇਂ ਕਿ ਸੀਬੀਆ ਸਾਹਿਬ ਪਹਿਲਾਂ ਵੀ ਸੰਗਰੂਰ ਸ਼ਹਿਰ ਪ੍ਰਤੀ, ਸੰਗਰੂਰ ਦੀ ਵਿਰਾਸਤ ਨੂੰ ਸੰਭਾਲਣ ਲਈ ਸਮੇਂ-ਸਮੇਂ ਤੇ ਬਹੁਤ ਉਪਰਾਲੇ ਕਰ ਰਹੇ ਨੇ, ਹੋਰ ਸੰਗਰੂਰ ਦੀਆਂ ਇਮਾਰਤਾਂ ਨੂੰ ਵੀ ਇਹ ਵਧੀਆ ਦਿੱਖ ਦੇਣ ਲਈ ਕੋਈ ਹੋਰ ਵਧੀਆ ਉਪਰਾਲਾ ਕਰਨਗੇ। ਅਸੀਂ ਆਸ ਕਰਦੇ ਹਾਂ ਕਿ ਸਰਦਾਰ ਸੀਬੀਆ ਸਾਹਿਬ ਨੂੰ ਇਸ ਪ੍ਰਤੀ ਤੰਦਰੁਸਤੀ ਬਖਸ਼ਣ ਔਰ ਸਾਡੇ ਸਹਿਯੋਗ ਲੈ ਕੇ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਰਹਿਣ।
ਗੌਰਮੈਂਟ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਗੌਰਮੈਂਟ ਸਹਿਯੋਗ ਕਿਤੇ ਨਾ ਕਿਤੇ ਨਹੀਂ ਦਿੰਦੀ?
ਹਾਂ, ਇਹ ਗੱਲ ਤੁਹਾਡੀ ਸਹੀ ਹੈ ਕਿ ਜੋ ਗੌਰਮੈਂਟ ਹੈ ਅ, ਆਪਣੇ ਵਿਰਾਸਤ ਨੂੰ ਸੰਭਾਲਣ ਦੇ ਵਿੱਚ ਬਹੁਤ ਪਿੱਛੇ ਜਾ ਰਹੀ ਹੈ, ਪਰ ਉਹਦੇ ਨਾਲ ਮੈਂ ਇਹ ਕਹਾਂਗਾ ਕਿ ਲੋਕਾਂ ਨੂੰ ਵੀ ਇਸ ਪ੍ਰਤੀ ਆਪ ਵੀ ਜਾਗਰੂਕ ਹੋਣਾ ਚਾਹੀਦਾ ਹੈ ਔਰ ਜੇ ਕੋਈ ਗੌਰਮੈਂਟ ਕਿਸੇ ਕਿਸਮ ਦੀ ਅਵਹੇਲਨਾ ਕਰਦੀ ਹੈ ਤਾਂ ਪਬਲਿਕ ਨੂੰ ਵੀ ਅੱਗੇ ਵੱਧ ਕੇ ਉਹਨਾਂ ਦਾ ਵਿਰੋਧ ਕਰਨਾ ਚਾਹੀਦਾ ਹੈ ਅਤੇ ਆਪ ਅੱਗੇ ਵੱਧ ਕੇ, ਜਿਸ ਤਰ੍ਹਾਂ ਕਿ ਇਹ ਉਪਰਾਲਾ ਕੀਤਾ ਗਿਆ ਹੈ ਵਿਰਾਸਤ ਨੂੰ ਸੰਭਾਲਣ ਦਾ, ਇਸ ਤਰ੍ਹਾਂ ਦੇ ਹੋਰ ਉਪਰਾਲੇ ਕ- ਵੀ ਕਰਦੇ ਰਹਿਣੇ ਚਾਹੀਦੇ ਨੇ।
ਇੱਕ ਅਸੀਂ ਆਪਣੇ ਦਰਸ਼ਕਾਂ ਨੂੰ ਦਿਖਾਵਾਂਗੇ, ਕੈਮਰਾਮੈਨ ਨੂੰ ਕਹੂੰਗਾ ਅੱਗੇ ਆਉਣ। ਅ, ਜਦੋਂ ਬਾਬਾ ਨਾਨਕ ਦਾ ਸਮਾਂ ਸੀ, ਉਦੋਂ ਕਿਹਾ ਜਾਂਦਾ ਸੀ ਅ, ਮ- ਮਰਦਾਨਿਆਂ ਛੇੜ ਭਈ ਰਬਾਬ ਗੁਰਬਾਣੀ ਆਈ ਆ। ਇਹ ਉਹ ਰਬਾਬ ਦਾ ਦ੍ਰਿਸ਼ ਆ ਜਿਹੜਾ ਕਿਤੇ ਨਾ ਕਿਤੇ ਆਉਣ ਹੁਣ ਜਿਹੜੀਆਂ ਨਵੀਆਂ ਪੀੜ੍ਹੀਆਂ ਨੇ ਉਹਨਾਂ ਨੂੰ ਪਤਾ ਵੀ ਨਹੀਂ ਹੋਣਾ ਰਬਾਬ ਹੁੰਦੀ ਕੀ ਹੈ। ਪਰ ਇੱਥੇ ਅ, ਸਭ ਰੰਗ ਅ, ਰਬਾਬ ਅ, ਜਿਹੜੇ ਗੁਰੂ ਨਾਨਕ ਵੇਲੇ ਦਾ ਵੇਲੇ ਗੁਰੂ ਨਾਨਕ ਸਾਹਿਬ ਵੇਲੇ ਦੀ ਅ, ਸੀ, ਉਸ ਨੂੰ ਦਰਸਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਪਰ ਸੀਬੀਐਸ ਸਾਹਿਬ ਵੱਲੋਂ ਜਿਹੜਾ ਇਹ ਨਿਮਾਣਾ ਦਾ ਉਪਰਾਲਾ ਕੀਤਾ ਗਿਆ, ਸ਼ਹਿਰ ਵਾਸੀਆਂ ਵੱਲੋਂ ਇਸ ਦੀ ਸ਼ਲਾਘਾ ਕੀਤੀ ਜਾ ਰਹੀ ਆ। ਕੈਮਰਾਮੈਨ ਦੀਪਕ ਦੇ ਨਾਲ ਇਕਬਾਲ ਸਿੰਘ ਫਗਵਾੜਾ, D five channel Punjabi, Sangrur.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।